ਇਸ ਚੀਜ਼ ਬਾਰੇ ਮੈਨੂੰ ਤਾਂ ਪਤਾ ਨਹੀਂ ਕੀ ਆ। ਆਹੋ, ਬੱਚੇ ਖਾ ਰਹੇ, ਮੈਂ ਤਾਂ ਪੁਰਾਣੇ ਜ਼ਮਾਨੇ ਦੀ ਆ। ਤੇ ਵੈਸੇ ਇਹਨਾਂ ਦੀ ਰੀਸ ਨਾ ਅਸੀਂ ਵੀ ਖਾ ਰਹੇ।
ਬਣਾਉਂਦਾ ਵਲੌਗ ਬਾਈ। ਹੋਰ ਗਾਇਸ, ਹੈਲੋ ਗਾਇਸ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਸਾਰਿਆਂ ਦਾ ਆਪਣੇ YouTube channel ਦੇ ਵਿੱਚ। ਤੇ ਅੱਜ ਅਸੀਂ ਮਤਲਬ ਸਵੇਰ ਥੋੜ੍ਹਾ ਜਿਹਾ ਜਲਦੀ ਹੋਣ ਕਰਕੇ ਆਪਾਂ ਸਟਾਰਟ ਨਹੀਂ ਕਰ ਪਾਏ, ਪਹਿਲਾਂ ਦਾ ਸਿਸਟਮ ਤਾਂ ਮਿਸ ਹੋ ਗਿਆ। ਤੇ ਹੁਣ ਆਪਾਂ ਦਿਖਾਉਣੇ ਆ, ਸਾਰੇ ਤਿਆਰ ਹੋਈ ਜਾਂਦੇ ਜੀ, ਰੈਡੀ ਹੋ ਰਹੇ ਜਾਣ ਲਈ। ਓਏ ਆਹ ਫਿਰਦੇ ਬਈ, ਆ ਆ ਫੁੱਫੜ ਢੇਰ ਹੋਏ ਪਏ ਆ, ਰਾਤ ਵਾਲੀ ਲੱਥੀ ਨਹੀਂ ਇਹਨਾਂ ਦੀ ਲੱਗਦਾ ਏ। ਲਓ ਜੀ, ਇਧਰ ਦੇਖੋ ਕਾਹਲ ਚ ਆ ਬਈ ਪੂਰੇ ਸਾਰਿਆਂ ਨੂੰ ਐ ਕਾਹਲ ਆ ਪੂਰੀ ਆਪਦੀ। ਆ ਬਈ ਵਿਆਹ ਵਾਲੀ ਕੁੜੀ ਦੀ ਮਾਤਾ ਭੂਆ ਸਾਡੀ ਤਿਆਰ ਹੋਈ ਜਾਂਦੀ ਹੈ ਬਈ।
ਐ ਨਹੀਂ ਕਰਦੇ ਭੂਆ।
ਐ ਨਾ ਕਰਦੇ, ਕਾਹਲ ਬਹੁਤ ਆ ਨਾ ਭੂਆ, ਐਵੇਂ ਕਿ।
ਹਾਂਜੀ, ਜਿਹੜੇ ਰਿੰਗ ਰੋਡ ਦੀ ਆਪਾਂ ਗੱਲ ਕੀਤੀ ਸੀ, ਉਹ ਇਹ ਵਾਲੀ ਸੜਕ ਦੇ ਉੱਪਰ ਦੀ ਵੀ ਲੰਘ ਰਿਹਾ ਹੈਗਾ ਜੀ। ਜਿੰਨੀਆਂ ਵੀ ਮਲੋਟ ਦੇ ਵਿੱਚ ਸੜਕਾਂ ਆਉਂਦੀਆਂ ਨੇ, ਇਹ ਸਾਰੀਆਂ ਸੜਕਾਂ ਨੂੰ ਜੋੜਦਾ ਇਹ ਬਾਈਪਾਸ, ਸਾਰੀਆਂ ਸੜਕਾਂ ਦੇ ਉੱਪਰ ਦੀ ਹੋ ਕੇ ਜੋੜਦਾ ਹੈਗਾ ਜੀ।
ਹਾਂਜੀ ਗਾਇਸ, ਆਪਾਂ ਪੈਲਸ ਚ ਆ ਗਏ ਹਾਂ। ਆਹ ਪੈਲਸ ਹੈਗਾ ਇੱਧਰਲੀ ਸਾਈਡ, ਗਗਨ ਰਿਜ਼ੋਰਟ, ਗਗਨ ਰਿਜ਼ੋਰਟ ਹੀ ਲਿਖਿਆ ਨਾ, ਗਗਨ ਰਿਜ਼ੋਰਟ ਆਹ ਵਾਲਾ ਹੈਗਾ ਜੀ। ਇੱਧਰ ਆਹ ਪਾਰਕ ਵਗੈਰਾ ਲੱਗੇ ਹੋਏ, ਇੱਧਰ ਚੇਅਰਸ ਵਗੈਰਾ ਲੱਗੀਆਂ। ਹਾਂ ਬਈ, ਆਪਾਂ ਪੈਲਸ ਚ ਆ ਗਏ ਸੀਗੇ, ਫੋਟੋ ਫਾਟੋ ਕਰ ਲਈਆਂ ਹਰਪ੍ਰੀਤ ਨੇ। ਤੇ ਹਰਪ੍ਰੀਤ ਇੱਧਰ ਫਿਰਦੀ ਆ, ਕਿੱਧਰ ਗਈ ਉਹ? ਪਰਸ ਚੱਕਣ ਗਈ ਆ। ਤੇ ਆ ਮੰਮੀ ਹੋਰੀ, ਭੂਆ ਹੋਰੀ ਫਿਰਦੇ ਹੈਗੇ ਸਾਰੇ।
ਸਾਰੀਆਂ ਪਿੱਛੇ ਇਕੱਠੀਆਂ ਰਹਿਣਾ।
ਆ ਭੂਆ ਪਤਾ ਨਹੀਂ ਕਾਹਲੀ ਪਈ ਜਾਂਦੀ ਰਹਿੰਦੀ ਹੈਗੀ ਆ, ਸਮਝਾ ਰਹੀ ਹੈ ਸਾਰਿਆਂ ਨੂੰ। ਹਾਂ ਬਈ, ਇਹ ਸਾਰੇ ਆਪਦਾ ਕਰ ਰਹੇ ਆ ਤੇ ਅੰਦਰਲੀ ਸਾਈਡ ਨੱਚਣ ਵਾਲਿਆਂ ਦਾ ਚੱਲੀ ਜਾਂਦਾ ਤੇ ਆਪਾਂ ਚੱਲੇ ਹੁਣ ਖਾਣ ਪੀਣ ਵਾਲੀ ਸਾਈਡ ਰਹਿਣੇ ਆ ਫਿਰ।
ਬਈ ਸਾਡੀ ਵੀ ਬਣਦੀ ਆ।
ਹਾਂ ਹਾਂ ਆ ਬਈ ਭੂਆ ਦੇ ਮੁੰਡੇ ਹੈਗੇ ਆ।
ਬਣਾਉਂਦਾ ਵਲੌਗ ਬਾਈ। ਹੋਰ ਗਾਇਸ, ਹੈਲੋ ਗਾਇਸ।
ਹਾਂ, ਇੱਕ ਰਹਿ ਗਿਆ ਬਈ। ਆ ਆ ਚੈੱਕ ਕਰੋ ਐਕਟਰ ਸਾਡਾ।
ਹੈਲੋ।
ਆ ਲੱਗਦਾ ਜਿਨ੍ਹਾਂ ਦੀ ਰਸ- ਵਿਆਹ ਹੋ ਗਿਆ ਨਾ, ਉਹਨਾਂ ਨੂੰ ਪਤਾ ਹੋਣਾ ਆਹ ਵਾਲੀ ਰਸਮ ਦਾ। ਆਹ ਵੀ ਇੱਕ ਵਿਆਹ ਦੇ ਵਿੱਚ ਕੀਤਾ ਜਾਣ ਵਾਲਾ ਕੰਮ ਹੁੰਦਾ, ਇਹ ਵੀ ਇੱਕ ਰਸਮ ਹੁੰਦੀ ਹੈ ਨਾ, ਤਲਵਾਰ ਨਾਲ ਸ਼ਾਇਦ ਆਹ, ਸ਼੍ਰੀ ਸਾਹਿਬ ਕਹਿ ਸਕਦੇ ਹਾਂ, ਤਲਵਾਰ ਕਹਿ ਸਕਦੇ ਹਾਂ, ਉਹਦੇ ਨਾਲ ਲਾਉਂਦੇ ਹੁੰਦੇ ਆ ਸੱਤ ਵਾਰੀ ਸ਼ਾਇਦ। ਤੇ ਉਹ ਵਾਲੀ ਰਸਮ ਹੁੰਦੀ ਹੈ, ਜਿਹਦਾ ਮੈਰਿਜ ਹੋਈ ਹੈ ਜਿਹਦੀ, ਉਹਨੂੰ ਪਤਾ ਹੋਊਗਾ ਇਸ ਚੀਜ਼ ਬਾਰੇ। ਤੇ ਬਾਕੀ ਆਪਾਂ ਨੂੰ ਇਹਦਾ ਕੋਈ ਹਿਸਟਰੀ ਬਾਰੇ ਤਾਂ ਪਤਾ ਨਹੀਂ, ਮਤਲਬ ਜ਼ਰੂਰੀ ਕਾਹਤੋਂ ਆ ਜਾਂ ਵੈਸੇ ਕਿਵੇਂ ਆ ਜਾਂ ਵੈਸੇ ਹੀ ਚੱਲ ਰਿਹਾ ਹੈਗਾ।
ਹਾਂਜੀ, ਇੱਧਰ ਹਰਪ੍ਰੀਤ ਤੇ ਮੰਮੀ ਫਿਰਦੇ ਹੈਗੇ ਤੇ ਹਰਪ੍ਰੀਤ ਚੈੱਕ ਕਰੀ ਜਾਂਦੀ ਹੈਗੀ ਆ ਸਨੈਕਸ ਦੇ ਵਿੱਚ ਕੀ ਕੀ ਹੈਗਾ ਖਾਣ ਨੂੰ ਜੀ।
ਹਾਂਜੀ, ਇੱਧਰ ਹਰਪ੍ਰੀਤ ਤੇ ਭੂਆ ਜੀ ਹੈ ਤੇ ਹਰਪ੍ਰੀਤ ਭੂਆ ਜੀ ਨੂੰ ਦੱਸੀ ਜਾਂਦੀ ਹੈ ਸਨੈਕਸ ਵਿੱਚ ਆਹ ਜ਼ਿਆਦਾ ਟੇਸਟੀ ਹੈਗੇ ਆ।
ਬਾਰੇ ਮੈਂ- ਇਸ ਚੀਜ਼ ਬਾਰੇ ਮੈਨੂੰ ਤਾਂ ਪਤਾ ਨਹੀਂ ਕੀ ਆ। ਆਹੋ, ਬੱਚੇ ਖਾ ਰਹੇ, ਮੈਂ ਤਾਂ ਪੁਰਾਣੇ ਜ਼ਮਾਨੇ ਦੀ ਆ। ਤੇ ਵੈਸੇ ਇਹਨਾਂ ਦੀ ਰੀਸ ਨਾ ਅਸੀਂ ਵੀ ਖਾ ਰਹੇ।
ਹਾਂ ਬਈ, ਇਧਰਲੀ ਸਾਈਡ ਹਲਵਾਈ ਲੱਗਿਆ ਹੋਇਆ ਤੇ ਸਨੈਕਸ ਵਗੈਰਾ ਤਿਆਰ ਕਰੀ ਜਾਂਦੇ। ਹਰਪ੍ਰੀਤ ਚੈੱਕ ਕਰ ਰਹੀ ਹੈ ਕਿ ਕੀ ਕੁਛ ਹੈਗਾ ਖਾਣ ਵਾਲਾ, ਤੇ ਆਹ ਸਨੈਕਸ ਵਗੈਰਾ ਵੇਖ ਲਓ ਤਿਆਰ ਹੋਈ ਜਾਂਦਾ ਇਧਰਲੀ ਸਾਈਡ ਸਾਰਾ ਹੀ। ਆ ਅੱਗੇ ਦੂਸਰਾ ਸਮਾਨ ਲੱਗਿਆ, ਪਕੌੜੇ ਵਗੈਰਾ, ਮਠਿਆਈ ਵਗੈਰਾ, ਤੇ ਇਧਰਲੀ ਸਾਈਡ ਉਹ ਲੱਗੀ ਹੋਈ ਹੈ ਜੀ ਸਟਾਲ ਗੋਲ ਗੱਪੇ ਵਾਲੀ ਤੇ ਆ ਦੂਸਰਾ ਆਇਆ ਆਇਆ।
ਉਹ ਵੀ ਆ ਬਈ ਦੂਜੇ, ਕੀ ਨਾਮ ਤੇਰਾ? ਕੀ ਨਾਮ ਸੀ?
ਆ ਅੰਦਰਲੀ ਸਾਈਡ ਦਾ ਹਾਲ ਹੈਗਾ ਵੀ, ਸਾਹਮਣੇ ਡੀਜੇ ਸੈੱਟ ਕੀਤੇ ਹੋਏ ਆ। ਇੱਧਰ ਚੇਅਰਸ ਵਗੈਰਾ ਸਾਰੀਆਂ ਲੱਗੀਆਂ ਹੋਈਆਂ ਬੈਠਣ ਲਈ, ਇੱਧਰ ਵੀ ਚੇਅਰ ਲੱਗੀ ਆ, ਟੇਬਲ ਵਗੈਰਾ। ਹਜੇ ਕੋਈ ਇੰਨੀ ਕੋਈ ਹੈ ਨਹੀਂ ਰੌਣਕ ਧੌਣਕ, ਸਾਰੇ ਫੋਟੋ ਖਿੱਚਣ 'ਚ ਬਿਜ਼ੀ ਆ। ਤੇ ਆ ਹੱਥ ਨੂੰ ਵੀ ਐਵੇਂ ਹੀ ਆ ਕਿ ਮੇਰੀਆਂ ਫੋਟੋ ਖਿੱਚੀ ਜਾਣ ਸਾਰੇ ਬਸ।
ਹਾਂਜੀ, ਇੱਥੇ ਸਾਲੀਆਂ ਨੇ ਨਾਕਾ ਲਾਇਆ ਹੋਇਆ ਤੇ ਰਿਬਨ ਕਟਿੰਗ ਦੀ ਰਸਮ ਚੱਲ ਰਹੀ ਆ। ਬਟ ਯਾਰ, ਇਹਨਾਂ ਜਿਹੜੀਆਂ ਸਾਲੀਆਂ ਸੀ ਨਾ, ਸਸਤੇ 'ਚ ਹੀ ਵਿਕ ਗਈਆਂ, ਥੋੜ੍ਹੇ ਜਿਹੇ ਪੈਸਿਆਂ 'ਚ ਹੀ ਚੁੱਪ ਕਰਕੇ ਰਿਬਨ ਦੇਤੀ ਸੀਜ਼ਰ ਉਹਨਾਂ ਨੂੰ।
ਇੱਧਰ ਆ ਗਏ ਓਏ। ਹਾਂ ਵੀ, ਪਹਿਲਾਂ ਆਪਾਂ ਇੱਧਰ ਚੈੱਕ ਕਰਕੇ ਗਏ ਸੀ ਤੇ ਹੁਣ ਸਾਰੇ ਹੱਥਾਂ ਲੱਗੇ ਹੋਏ ਹੈਗੇ ਆ। ਹਾਂ ਬਈ, ਸਮੈਲ ਕਰਕੇ ਲੰਘਿਆ ਹੈਗਾ ਬਈ, ਹੁਣ ਦੁਬਾਰਾ ਨਹੀਂ ਝਾਕ ਰਿਹਾ। ਵੈਸੇ ਘੈਂਟ ਆ ਬੰਦੇ ਸਾਰੇ ਇੱਥੇ। ਆਹ ਹਰਪ੍ਰੀਤ ਜੀ ਨੀ ਸੂਟ ਆਉਂਦੇ। ਪਹਿਲਾਂ ਵੀ ਹਰਪ੍ਰੀਤ ਨੇ ਗੋਲ ਗੱਪੇ ਖਾਧੇ, ਫਿਰ ਟਿੱਕੀ ਖਾਧੀ, ਹੁਣ ਇਹਨੇ ਨਿਊਡਲਾਂ ਦੀ ਪਲੇਟ ਭਰ ਲਈ ਆ। ਚੱਕੀ ਇਧਰ, ਹਜੇ ਇਹਨੇ ਗੋਲ ਗੱਪੇ ਹੋਰ ਖਾਣੇ ਆ। ਚੱਲ ਉਵੇਂ ਕਰ, ਉਵੇਂ ਪਹਿਲਾਂ ਉਹਨੂੰ ਕਰ। ਆ ਬਈ, ਆ ਦੇ ਇੱਧਰ। ਇੱਧਰ ਆ ਬਈ, ਕਰਦੀਆਂ ਵੇਲੀਆਂ ਯਾਰ।
ਇਹ ਵਲੌਗ ਪਾਉਂਦਾ ਨਾ ਹੈ ਨਾ ਘਰ।
ਇੱਧਰਲੀ ਸਾਈਡ ਮਠਿਆਈ ਵਗੈਰਾ ਲੱਗੀ ਹੋਈ ਹੈ ਤੇ ਹਰਪ੍ਰੀਤ ਮੈਨੂੰ ਲੱਗਦਾ ਹੁਣ ਪਲਾਨ 'ਚ ਹੈਗੀ ਆ। ਤੇ ਹਾਂ
ਬਈ ਮਿੱਤਰੋ, ਪਕੌੜੇ ਪੂੜੇ ਪਾ ਰਹੇ ਆ ਆਪਾਂ, ਕਰਤਾ ਕੰਮ ਓਕੇ ਆ।
ਆਹ ਲੰਡੂ ਸਾਡਾ। ਕਿਸੇ ਕੋਈ ਵੀ ਚੀਜ਼ ਟੇਸਟ ਕਰਨ ਨੂੰ ਅਜੇ ਤੱਕ ਤੇ ਛੱਡੀ ਨਹੀਂ, ਤੇ ਆ ਵੀ ਚੈੱਕ ਕਰ ਲਓ, ਅਸੀਂ ਆ ਵੀ ਕਰ ਲਿਆ ਚੈੱਕ ਹੁਣ, ਤੇ ਇੱਕ ਦੋ ਚੀਜ਼ਾਂ ਰਹਿ ਗਈਆਂ ਸੀ, ਮਤਲਬ ਸਾਰੀਆਂ ਟੇਸਟ ਕਰਨੀਆਂ ਚਾਹੀਦੀਆਂ ਤੇ ਕਰ ਰਹੇ ਆ।
ਗਾਇਸ, ਆਪਾਂ ਆਏ ਸੀ ਨਾ ਇੱਥੇ ਪੈਲਸ ਵਿੱਚ ਤੇ ਇੱਥੋਂ ਦਾ ਸਾਰਾ ਸਟਾਫ ਇੰਨਾ ਵਧੀਆ ਸੀ ਨਾ, ਮਤਲਬ ਸਾਰੇ ਬੰਦੇ ਜਿੰਨਾ ਵੀ ਇਹਨਾਂ ਦਾ ਸਟਾਫ ਸੀ ਬਹੁਤ ਵਧੀਆ ਸੀ। ਵੇਟਰਸ ਤੋਂ ਲੈ ਕੇ ਜੋ ਵੀ ਸਰਵੈਂਟ ਸੀਗੇ ਬਹੁਤ ਵਧੀਆ ਸੀ ਸਾਰੇ। ਸਾਨੂੰ ਬਹੁਤ ਵਧੀਆ ਲੱਗਾ ਇੱਥੇ ਆ ਕੇ।
ਬਈ ਯਾਰ, ਆਹ ਇਹ ਵਾਲਾ ਬਾਈ ਨੇ ਬਹੁਤ ਔਖਾ ਹੋ ਰਿਹਾ ਸੀ, ਬਾਈ ਦਾ ਟ੍ਰਾਈਪੋਡ ਔਖਾ ਸੀਗਾ ਤੇ ਬਾਈ ਨੇ ਚਾਹ ਰੱਖ ਕੇ ਵਧੀਆ ਬਣਾਉਣ ਲੱਗਾ ਸੀ। ਹਾਂਜੀ ਬਈ, ਅੰਦਰਲੀ ਸਾਈਡ ਹਾਲ ਦੇ ਵਿੱਚ ਤਾਂ ਬਹੁਤ ਹੀ ਲਿਮਟਿਡ ਲੋਕ ਹੈਗੇ ਆ ਤੇ ਬਾਕੀ ਸਾਰੇ ਬਾਹਰਲੀ ਸਾਈਡ ਬੈਠੇ ਹੋਏ ਆ, ਕਿਉਂਕਿ ਸਰਦੀ ਦਾ ਮੌਸਮ ਆ ਤੇ ਜ਼ਿਆਦਾਤਰ ਧੁੱਪ ਦੇ ਵਿੱਚ ਹੀ ਬਹਿਣਾ ਪਸੰਦ ਕਰਦੇ ਆ।
ਥੋੜਾ ਮਤ ਉੱਠ ਪਤਾ ਕਿਵੇਂ ਬਈ? ਡਾਲੀ ਕਰ ਲਈ ਲੜ ਇੱਕ ਹੁਣ ਸਨੈਪ ਕਰਾ ਲਓ ਜੀ, ਪਹਿਲਾਂ ਸਨੈਪ ਕਰਾ ਲਓ ਚਮਚੇ ਨਾਲ।
ਸਾਹਮਣੇ ਦੇਖੋ ਵੀਰੇ, ਸਾਹਮਣੇ ਦੇਖੋ, ਸਾਹਮਣੇ ਦੇਖੋ ਜੀ। ਅੱਗੇ ਨੂੰ ਕਰ ਦਿਓ ਥੋੜਾ ਜਿਹਾ। ਆਹ ਕੁਰਸੀ ਨੂੰ ਅੱਗੇ ਕਰੋ ਜੀ, ਬੱਚੇ ਨੂੰ ਵੀ। ਹਾਂ ਵੀਰੇ, ਸਾਹਮਣੇ ਦੇਖੋ ਮਾੜਾ ਜਿਹਾ, ਸਾਹਮਣੇ ਦੇਖੋ।
ਇੱਧਰ ਜਾ ਪਤਾ ਕੈਮਰੇ ਤੇ।
ਅੱਡੀ ਹੱਥ ਨਹੀਂ ਅੱਗੇ ਕਰਨਾ।
ਚੱਲ ਬਸ।
ਉਹ ਬੀਬੀ ਛੱਡ ਗਈ ਪੀੜੀ ਦਾ।
ਮੈਂ ਤਾਂ ਚਾਹੁੰਦੀ ਬਾਬੁਲ ਮੇਰਾ ਹਸਰਤ ਗੋਲੀ ਮੈਂ ਤਾਂ ਚਾਹੁੰਦੀ ਬਾਬੁਲ ਮੇਰਾ ਹਸਰਤ ਗੋਲੀ।